ਹਾਂਜੀ, ਜਿਹੜਾ ਇਹ ਤੁਸੀਂ ਫੁੱਲ ਦੇਖ ਰਹੇ ਹੋ, ਇਹ ਹੈਗਾ ਜੀ ਰਜਨੀਗੰਧਾ ਦਾ। ਰਜਨੀਗੰਧਾ ਇੱਕ ਸੁਗੰਧ ਵਾਲਾ ਫੁੱਲ ਹੈਗਾ ਤੇ ਜਿਹਦੇ ਤੇ ਆਪਣੇ ਟਰਾਇਲ ਚੱਲ ਰਹੇ ਆ ਕਿ ਆਪਾਂ ਇਹ ਰਜਨੀਗੰਧਾ ਦੀ ਖੇਤੀ ਆਪਣੇ ਇੱਥੇ ਕਰ ਸਕਦੇ ਹਾਂ ਜਾਂ ਆਪਣੇ ਮੌਸਮ ਦੇ ਅਨੁਕੂਲ ਇਹ ਹੈਗਾ ਗਾ ਜਾਂ ਨਹੀਂ, ਉਹਨਾਂ ਚੀਜ਼ਾਂ ਨੂੰ ਦੇਖਣ ਲਈ ਇਹਨੂੰ ਲਾਇਆ ਗਿਆ ਹੈਗਾ। ਤੇ ਪਿਛਲੇ ਸਾਲ ਕੋਈ ਖਾਸ ਖਾਸੀ ਵਧੀਆ ਨਤੀਜੇ ਆਪਾਂ ਨੂੰ ਨਹੀਂ ਮਿਲੇ, ਪਰ ਇਸ ਵਾਰੀ ਜਿਹੜਾ ਇਹਦੇ ਨਤੀਜੇ ਕਾਫੀ ਚੰਗੇ ਦੇਖਣ ਨੂੰ ਮਿਲ ਰਹੇ ਨੇਗੇ। ਪਿਛਲੇ ਸਾਲ ਦੇ ਟਿਊਬਰ ਇਸੇ ਲੋਟ ਹੀ ਜਿਹੜਾ ਵੱਟਾਂ ਦੇ ਵਿੱਚ ਰੱਖੇ ਹੋਏ ਨੇ ਤੇ ਇੱਕ ਵਾਰੀ ਇਹ ਫਸਲ ਨੂੰ ਲਾ ਕੇ ਤੁਸੀਂ ਤਿੰਨ ਚਾਰ ਸਾਲ ਜਿਹੜੀ ਉਸੇ ਸਾਮੀ ਫਸਲ ਤੋਂ ਫਸਲ ਲੈ ਸਕਦੇ ਹੋ। ਲਗਭਗ ਸਾਰਾ ਸਾਲ ਹੀ ਜਿਹੜਾ ਇਹ ਗਰੋ ਕਰਦਾ ਰਹਿੰਦਾ, ਪਰ ਜਿੱਥੇ ਇੱਕ ਵਾਰ ਇਹਨੂੰ ਤੁਸੀਂ ਲਾ ਲਿਆ, ਫਿਰ ਕੋਈ ਹੋਰ ਚੀਜ਼ ਉੱਥੇ ਨਹੀਂ ਲਾ ਸਕਦੇ। ਸੋ ਅੱਜ ਦੀ ਵੀਡੀਓ ਦੇ ਵਿੱਚ ਮੋਟਾ ਮੋਟਾ ਜਿਹੜਾ ਰਜਨੀਗੰਧਾ ਬਾਰੇ ਜਾਣਾਂਗੇ ਤੇ ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਗੱਲ ਕਰੀਏ ਰਜਨੀਗੰਧਾ ਦੇ ਫੁੱਲ ਦੀ, ਇਹਨੂੰ ਅੰਗਰੇਜ਼ੀ ਦੇ ਵਿੱਚ ਜਿਹੜਾ ਟਿਊਬਰੋਜ਼ ਕਿਹਾ ਜਾਂਦਾ ਹੈਗਾ। ਲੂਜ਼ ਫਲਾਵਰ ਦੇ ਤੌਰ ਤੇ ਇਹਨੂੰ ਵਰਤਿਆ ਜਾਂਦਾ ਹੈਗਾ। ਇਤਰ ਬਣਾਉਣਾ ਹੋਵੇ, ਸੁਗੰਧੀ ਵਾਲੀਆਂ ਕਾਫੀ ਹੋਰ ਜਿਹੜੀਆਂ ਕੋਸਮੈਟਿਕ ਵਾਲੀਆਂ ਚੀਜ਼ਾਂ ਬਣਦੀਆਂ ਉਹ ਬਣਾਉਣੀਆਂ ਹੋਣ, ਜਾਂ ਫਿਰ ਇਹਨੂੰ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਵਾਲਾਂ ਦੇ ਵਿੱਚ ਫੁੱਲਾਂ ਦੀਆਂ ਮਾਲਾਵਾਂ ਜਿਹੀਆਂ ਬਣਾ ਕੇ ਲਾਈਆਂ ਹੁੰਦੀਆਂ ਨੇ, ਉਹ ਇਸੇ ਚੀਜ਼ ਦੀਆਂ ਬਣੀਆਂ ਹੁੰਦੀਆਂ ਨੇਗੀਆਂ। ਕਾਫੀ ਚੰਗੀ ਸੁਗੰਧ ਜਿਹੜੀ ਇਹਦੇ ਵਿੱਚੋਂ ਤੁਹਾਨੂੰ ਮਿਲਦੀ ਹੈਗੀ। ਜੇ ਮੈਡੀਕਲ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਰਜਨੀਗੰਧਾ ਦੇ ਫੁੱਲਾਂ ਦੇ ਵਿੱਚੋਂ ਇਸ ਤਰ੍ਹਾਂ ਦਾ ਤੁਹਾਨੂੰ ਜਿਹੜੀ ਸੁਗੰਧ ਮਿਲਦੀ ਹੈ, ਜਿਹੜੀ ਕਿ ਤੁਹਾਨੂੰ ਚੰਗੀ ਨੀਂਦ ਲੈਣ ਦੇ ਵਿੱਚ ਜਿਹੜੀ ਕਾਰਗਰ ਸਾਬਤ ਹੁੰਦੀ ਹੈਗੀ। ਜੇਕਰ ਤੁਹਾਨੂੰ ਨੀਂਦ ਦੇ ਵਿੱਚ ਥੋੜ੍ਹੀਆਂ ਬਹੁਤੀ ਸਮੱਸਿਆ ਨੀਂਦ ਆਉਣ ਦੇ ਵਿੱਚ, ਜੇ ਤੁਸੀਂ ਇਹਦੇ ਫੁੱਲ ਆਪਣੇ ਸਿਰਹਾਣੇ ਰੱਖ ਸਕਦੇ ਹੋਗੇ, ਪੂਰੀ ਦੀ ਪੂਰੀ ਕਲੀ ਕੱਟ ਕੇ ਰੱਖੀ ਜਾਂਦੀ ਹੈਗੀ ਤੇ ਉਹਦੀ ਸੁਗੰਧ ਦੇ ਨਾਲ ਜਿਹੜੇ ਉਸ ਤਰ੍ਹਾਂ ਦੇ ਹਾਰਮੋਨ ਤੁਹਾਡੇ ਬ੍ਰੇਨ ਦੇ ਵਿੱਚ ਐਕਟੀਵੇਟ ਹੁੰਦੇ ਨੇ, ਜਿਨ੍ਹਾਂ ਦੇ ਨਾਲ ਚੰਗ ਤੁਸੀਂ ਚੰਗੀ ਨੀਂਦ ਪ੍ਰਾਪਤ ਕਰ ਸਕਦੇ ਹੋਗੇ। ਕੁਛ ਕੁ ਚੀਜ਼ਾਂ ਹੋਰ ਵੀ ਇਹਦੇ ਬਾਰੇ ਦੇਖੀਆਂ ਨੇਗੀਆਂ ਕਿ ਇਹਨੂੰ ਮੈਡੀਸਨ ਦੇ ਵਿੱਚ ਵੈਸੇ ਵੀ ਜਿਹੜਾ ਵਰਤਿਆ ਜਾਂਦਾ ਹੈਗਾ ਇਹਦਾ ਐਕਸਟ੍ਰੈਕਟ ਕੱਢ ਕੇ, ਪਰ ਉਹ ਥੋੜ੍ਹੀਆਂ ਟੈਕਨੀਕਲ ਚੀਜ਼ਾਂ ਆ ਜਾਂਦੀਆਂ ਨੇ, ਉਹਨਾਂ ਬਾਰੇ ਹਜੇ ਇੰਨੀ ਜਾਣਕਾਰੀ ਇਕੱਤਰ ਨਹੀਂ ਕਰ ਸਕੇ। ਪਰ ਜੇ ਓਵਰਆਲ ਜਾਂ ਪੂਰਾ ਮੋਟੇ ਤੌਰ ਤੇ ਦੇਖਿਆ ਜਾਵੇ ਤਾਂ ਇਹਨੂੰ ਕਾਫੀ ਸਾਰੀਆਂ ਚੀਜ਼ਾਂ ਦੇ ਵਿੱਚ ਵਰਤਿਆ ਜਾਂਦਾ ਹੈਗਾ। ਸੋ ਟਿਊਬਰੋਜ਼ ਲਾਉਣ ਦਾ ਮੁੱਖ ਮਕਸਦ ਆਪਣਾ ਇਹੀ ਸੀਗਾ। ਲੱਗਣ ਦੇ ਸਮੇਂ ਬਾਰੇ ਗੱਲ ਕਰੀਏ ਤਾਂ ਤੁਸੀਂ ਇਹਨੂੰ ਮਾਰਚ ਅਪ੍ਰੈਲ ਦੇ ਮਹੀਨੇ ਇਹਦੀਆਂ ਗੰਢੀਆਂ ਆਉਂਦੀਆਂ ਹੁੰਦੀਆਂ ਨੇ ਆਲੂ ਵਾਂਗੂ, ਉਹ ਗੰਢੀਆਂ ਵੱਟਾਂ ਦੇ ਵਿੱਚ ਲਾ ਸਕਦੇ ਹੋਗੇ। ਮਾਰਚ ਅਪ੍ਰੈਲ ਦੇ ਵਿੱਚ ਲੱਗੇ ਹੋਏ ਜਿਹੜਾ ਇਹ ਲਗਭਗ ਜੂਨ ਜੁਲਾਈ ਦੇ ਵਿੱਚ ਆ ਕੇ ਤੁਹਾਨੂੰ ਜਿਹੜਾ ਫੁੱਲ ਦੇਣੇ ਸ਼ੁਰੂ ਕਰ ਦਿੰਦਾ ਗਾ। ਪਹਿਲੀ ਵਾਰ ਜਿਹੜੇ ਫੁੱਲ ਥੋੜ੍ਹੇ ਆਉਂਦੇ ਹੈਗੇ, ਪਰ ਜਿਵੇਂ ਜਿਵੇਂ ਕ੍ਰੌਪ ਸਾਲ ਦੀ ਹੋ ਜਾਂਦੀ ਆ, ਅਗਲੇ ਸਾਲ ਜਿਹੜੇ ਬਹੁਤ ਵਧੀਆ ਜਿਹੜੀਆਂ ਫੁੱਲ ਜਲਦੀ ਦੇ ਨਾਲ ਜਿਹੜੇ ਦੇ ਉੱਪਰ ਆਉਣੇ ਸ਼ੁਰੂ ਹੋ ਜਾਂਦੇ ਨੇਗੇ। ਰਜਨੀਗੰਧਾ ਨੂੰ ਲਾਉਣ ਦਾ ਮੁੱਖ ਕਾਰਨ ਆਪਣਾ ਜਿਹੜਾ ਇਹਦਾ ਲੂਜ਼ ਫਲਾਵਰ ਤੋਂ ਇਤਰ ਕੱਢਣ ਦਾ ਹੈਗਾ, ਇਹਦੀ ਜਿਹੜਾ ਐਕਸਟ੍ਰੈਕਟ ਕੱਢਣ ਦੀ ਕੋਸ਼ਿਸ਼ ਕਰਨ ਦਾ ਹੈਗਾ, ਤੇ ਇਸ ਤੋਂ ਇਲਾਵਾ ਸਜਾਵਟ ਦੇ ਲਈ ਇਸ ਫੁੱਲ ਨੂੰ, ਲੂਜ਼ ਫਲਾਵਰ ਨੂੰ ਵਰਤਣ ਦੇ ਲਈ ਆਪਾਂ ਇਹਦੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤਜਰਬੇ ਕਰਨੇ ਹੈਗੇ। ਸੋ ਇਹੀ ਕਾਰਨ ਆ ਕਿ ਆਪਾਂ ਰਜਨੀਗੰਧਾ ਨੂੰ ਲਾਇਆ ਗਿਆ।
ਲਾਉਣ ਦੇ ਸਮੇਂ ਦੀ ਗੱਲ ਹੋਊਗੀ। ਪਾਣੀ ਦੀ ਗੱਲ ਕਰ ਲਈਏ ਤਾਂ ਇਹਨੂੰ ਵੱਟਾਂ ਦੇ ਉੱਪਰ ਲਾਇਆ ਜਾਵੇ ਤੇ ਲਗਭਗ ਗਰਮੀਆਂ ਦੇ ਵਿੱਚ ਹਰੇਕ ਚੌਥੇ ਪੰਜਵੇਂ ਦਿਨ ਇਹਨੂੰ ਪਾਣੀ ਦਿੱਤਾ ਜਾਵੇ। ਜ਼ਿਆਦਾਤਰ ਇਹ ਫਸਲ ਜਿਹੜੀ ਹਿਮਾਚਲ ਦੇ ਏਰੀਏ ਦੇ ਵਿੱਚ ਲਾਈ ਜਾਂਦੀ ਹੈ, ਪੰਜਾਬ ਦੇ ਵਿੱਚ ਕਾਫੀ ਘੱਟ ਏਰੀਏ ਦੇ ਵਿੱਚ ਇਹ ਲਾਈ ਜਾਂਦੀ ਹੈ, ਕਿਉਂਕਿ ਲੂਜ਼ ਫਲਾਰ ਦੀ ਇੰਨੀ ਡਿਮਾਂਡ ਨਹੀਂ ਹੈਗੀ ਗੀ ਤੇ ਕਾਸਮੈਟਿਕ ਦੀ ਜਿਹੜੀ ਆਪਣੇ ਕੋਈ ਐਡੀ ਕੋਈ ਇੰਡਸਟਰੀ ਇੱਥੇ ਨਹੀਂ ਹੈਗੀ ਕਿ ਜਿਹੜਾ ਇਸ ਫਸਲ ਨੂੰ ਲਾ ਕੇ ਚੰਗਾ ਮੁਨਾਫਾ ਲੈਤਾ ਜਾ ਸਕੇ। ਪਰ ਜਿਹੜਾ ਟਰਾਇਲਾਂ ਦੇ ਅਧੀਨ ਆਪਾਂ ਇਹੋ ਜਿਹੀਆਂ ਕੁਛ ਕੁ ਚੀਜ਼ਾਂ ਕਰਦੇ ਰਹਿੰਦੇ ਹਾਂ ਵੀ ਕਿਹੜੀਆਂ ਚੀਜ਼ਾਂ ਨੂੰ ਆਸਾਨੀ ਨਾਲ ਉਗਾਇਆ ਜਾ ਸਕਦਾ, ਕਿਹੜੀਆਂ ਚੀਜ਼ਾਂ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇਗੀਆਂ। ਉਸੇ ਦੇ ਤਹਿਤ ਹੀ ਜਿਹੜਾ ਇਹ ਰਜਨੀਗੰਧਾ ਆਪਾਂ ਘਰ ਦੀ ਵਰਤੋਂ ਦੇ ਲਈ ਲਾਇਆ ਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜਿਆਂ ਸੰਬੰਧੀ ਤੁਹਾਨੂੰ ਜਿਹੜਾ ਜਾਣੂ ਕਰਾਉਂਦੇ ਰਵਾਂਗੇ ਵੀ ਕਿਸ ਤਰ੍ਹਾਂ ਜਿਹੜਾ ਇਹਦੇ ਫੁੱਲਾਂ ਦਾ ਆਪਾਂ ਐਕਸਟ੍ਰੈਕਟ ਕੱਢ ਕੇ ਵਰਤ ਸਕਦੇ ਹਾਂ, ਕਿਸ ਤਰ੍ਹਾਂ ਇਹਦੇ ਲੂਜ ਫਲਾਵਰ ਵਰਤ ਸਕਦੇ ਹਾਂ ਤੇ ਕਿਸੇ ਜਾਣੀ ਕਿ ਜਾਣਕਾਰ ਬੰਦੇ ਤੋਂ ਇਹਦੀ ਮੈਡੀਸਨਲ ਜਿਹੜੇ ਵਰਤੋਂ ਬਾਰੇ ਵੀ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ।